ਆਓ ਅੱਜ ਅਸੀਂ ਪਰਮੇਸ਼ਰ ਜੀ ਦੇ ਵਚਨ ਦੇ ਵਿੱਚੋਂ ਸਿੱਖਾਂਗੇ ਕਿ ਸਾਡੇ ਉੱਤੇ ਬਿਮਾਰੀ ਕਿਉਂ ਆਉਂਦੀ ਹੈ। ਅੱਜ ਕਿੰਨੇ ਜਣੇ ਇੱਥੇ ਬਿਮਾਰੀ ਦੀ ਅਵਸਥਾ ਦੇ ਵਿੱਚ ਆ? ਕਾਫੀ ਜ਼ਿਆਦਾ ਹੈ। ਪਰ ਅੱਜ ਤੁਸੀਂ ਪਹਿਚਾਨਣਾ ਆ ਕਿ ਤੁਹਾਡੀ ਬਿਮਾਰੀ ਦਾ ਜਿਹੜਾ ਰੀਜ਼ਨ ਆ ਉਹ ਕੀ ਆ। ਤੁਹਾਡੇ ਜੀਵਨ ਦੇ ਵਿੱਚ ਅਗਰ ਬਿਮਾਰੀ ਆ ਤੇ ਉਸ ਬਿਮਾਰੀ ਆਉਣ ਦਾ ਕਾਰਨ ਕੀ ਆ। ਆਓ ਆਪਾਂ ਦੇਖਦੇ ਹਾਂ ਯੂਹੰਨਾ ਦੀ ਕਿਤਾਬ ਉਹਦਾ ਪੰਜ ਨੰਬਰ ਅਧਿਆਇ ਤੇ ਉਹਦੀ ਚੌਦਾਂ ਨੰਬਰ ਪੰਕਤੀ ਦੇ ਵਿੱਚ। ਇੱਥੇ ਇੱਕ ਅਠੱਤੀ ਵਰਿਆਂ ਦੇ ਰੋਗੀ ਦੀ ਕਹਾਣੀ ਹੈ। ਆਪਾਂ ਦੇਖ ਲੈਂਦੇ ਹਾਂ ਯੂਹੰਨਾ ਦੀ ਕਿਤਾਬ ਉਹਦਾ ਪੰਜ ਨੰਬਰ ਅਧਿਆਇ ਖੋਲ ਲੈਂਦੇ ਹਾਂ। ਇੱਥੇ ਆਪਾਂ ਦੇਖਦੇ ਹਾਂ ਇਹਦੀ ਪੰਜ ਨੰਬਰ ਆਇਤ ਦੇ ਵਿੱਚ, ਪੰਜ ਦੀ ਪੰਜ ਦੇ ਵਿੱਚ ਲਿਖਿਆ, ਅਰੇ ਉੱਥੇ ਇੱਕ ਮਨੁੱਖ ਸੀ ਜੋ ਅਠੱਤੀ ਵਰਿਆਂ ਤੋਂ ਆਪਣੇ ਰੋਗ ਦਾ ਮਾਰਿਆ ਹੋਇਆ ਸੀ। ਅਠੱਤੀ ਸਾਲਾਂ ਤੋਂ ਬਿਮਾਰ ਸੀਗਾ ਇੱਕ ਬੰਦਾ, ਆਪਣੇ ਜਿਸਮ ਦੇ ਵਿੱਚ ਇੱਕ ਰੋਗ ਦੇ ਨਾਲ ਉਹ ਪਰੇਸ਼ਾਨ ਸੀਗਾ। ਅਰੇ ਜਿੱਥੇ ਉਹ ਬੈਠਾ ਸੀਗਾ, ਇੱਕ ਕੁੰਡ ਦੇ ਕਿਨਾਰੇ ਤੇ ਬੈਠਾ ਸੀਗਾ, ਪਰ ਉਸ ਕੁੰਡ ਦੇ ਵਿੱਚ ਉਤਰਨ ਦੇ ਲਈ ਉਹਦੀ ਹੈਲਪ ਕਰਨ ਵਾਲਾ ਕੋਈ ਨਹੀਂ ਸੀ। ਔਰ ਪ੍ਰਭੂ ਯੀਸੂ ਮਸੀਹ ਜੀ ਨੇ ਉਹਨੂੰ ਸ਼ਿਫਾ ਦਿੱਤੀ। ਜਦੋਂ ਤੁਸੀਂ ਇਸ ਚੈਪਟਰ ਨੂੰ ਘਰੇ ਜਾ ਕੇ ਪੜ੍ਹੋਗੇ ਤਾਂ ਪ੍ਰੋਪਰ ਤੁਹਾਨੂੰ ਸਟੋਰੀ ਸਮਝ ਆਊਗੀ ਕਿ ਕਿੱਦਾਂ ਉਹ ਜਿਹੜਾ ਅਠੱਤੀ ਵਰਿਆਂ ਦਾ ਰੋਗੀ ਸੀਗਾ, ਕਿਵੇਂ ਉਹਨੂੰ ਸ਼ਿਫਾ ਮਿਲੀ। ਤੇ ਆਪਾਂ ਦੇਖਦੇ ਇਹਦੀ ਚੌਦਾਂ ਨੰਬਰ ਪੰਕਤੀ ਦੇ ਵਿੱਚ ਕਹਿੰਦਾ, ਇਹਦੇ ਪਿੱਛੋਂ ਯੀਸੂ ਉਹਨੂੰ ਹੈਕਲ ਵਿੱਚ ਮਿਲਿਆ ਅਤੇ ਉਹਨੂੰ ਕਿਹਾ, ਵੇਖ ਹੁਣ ਤੂੰ ਚੰਗਾ ਹੋ ਗਿਆ, ਫੇਰ ਪਾਪ ਨਾ ਕਰੀਂ, ਕਿਤੇ ਉਹ ਨਾ ਹੋਵੇ ਜੋ ਐਸ ਨਾਲੋਂ ਵੀ ਕੋਈ ਬੁਰੀ ਬਿਪਤਾ ਤੇਰੇ ਉੱਤੇ ਆ ਪਵੇ। ਜਦੋਂ ਉਹ ਰੋਗੀ ਚੰਗਾ ਹੋ ਗਿਆ ਤਾਂ ਫੇਰ ਕੁਝ ਸਮੇਂ ਬਾਅਦ ਵਿੱਚ ਅਚਨਚੇਤ ਉਹਦਾ ਤੇ ਪ੍ਰਭੂ ਯੀਸੂ ਮਸੀਹ ਜੀ ਦਾ ਮੇਲ ਚਰਚ ਦੇ ਵਿੱਚ ਹੋਇਆ, ਹੈਕਲ ਦੇ ਵਿੱਚ ਹੋਇਆ। ਅੱਜ ਬਹੁਤ ਸਾਰੇ ਲੋਕ ਆ ਜਿਹੜੇ ਚਰਚ ਵਿੱਚ ਨਹੀਂ ਆਉਂਦੇ, ਪਰ ਜਦੋਂ ਤੁਸੀਂ ਪਵਿੱਤਰ ਬਾਈਬਲ ਨੂੰ ਧਿਆਨ ਦੇ ਨਾਲ ਪੜ੍ਹੋਗੇ ਤਾਂ ਤੁਸੀਂ ਦੇਖਿਓ ਪ੍ਰਭੂ ਯੀਸੂ ਮਸੀਹ ਸੱਤਵੇਂ ਦਿਨ ਚਰਚ ਦੇ ਵਿੱਚ ਹੀ ਹੁੰਦੇ ਸੀ। ਹੈਕਲ ਲਿਖਿਆ ਹੋਇਆ ਹੈ, ਇੰਗਲਿਸ਼ ਦੇ ਵਿੱਚ ਟੈਂਪਲ ਲਿਖਿਆ ਹੋਇਆ ਹੈ, ਮੰਦਿਰ ਲਿਖਿਆ ਹੋਇਆ ਹਿੰਦੀ ਦੇ ਵਿੱਚ। ਤਾਂ ਇੱਥੇ ਲਿਖਿਆ ਕਿ ਇਹਦੇ ਪਿੱਛੋਂ ਯੀਸੂ ਉਹਨੂੰ ਹੈਕਲ ਵਿੱਚ ਮਿਲਿਆ ਤੇ ਉਹਨੂੰ ਕਿਹਾ ਵੀ ਹੁਣ ਤੂੰ ਚੰਗਾ ਹੋ ਗਿਆ ਆ, ਪਰ ਐਦੋਂ ਗਾਂਹ ਪਾਪ ਨਾ ਕਰੀਂ, ਕਿਤੇ ਏਦਾਂ ਨਾ ਹੋ ਜਾਵੇ ਕਿ ਜਿਹੜੀ ਤੇਰੀ ਪਹਿਲੀ ਬਿਮਾਰੀ ਆ ਉਹਦੇ ਨਾਲੋਂ ਵੀ ਕੋਈ ਵੱਡੀ ਬਿਪਤਾ ਤੇਰੇ ਜੀਵਨ ਦੇ ਵਿੱਚ ਆ ਜਾਵੇ। ਤਾਂ ਪਹਿਲਾ ਕਾਰਨ ਜਿਹੜਾ ਬਿਮਾਰੀ ਦਾ ਆ ਉਹ ਪਾਪ ਆ।
ਅਗਰ ਤੁਸੀਂ ਬਿਮਾਰੀ ਦੀ ਅਵਸਥਾ ਦੇ ਵਿੱਚ ਆ, ਤਾਂ ਪਾਪ ਦਾ ਕਰਕੇ ਵੀ ਬਿਮਾਰੀ ਤੁਹਾਡੇ ਜੀਵਨ ਦੇ ਵਿੱਚ ਹੋ ਸਕਦੀ ਹੈ। ਬਹੁਤ ਸਾਰੇ ਪਾਪ ਆ ਜਿਹੜੇ ਸਾਡੇ ਜੀਵਨ ਦੇ ਵਿੱਚ ਬਿਮਾਰੀ ਦਾ ਰਸਤਾ ਖੋਲਦੇ ਆ। ਕਈ ਲੋਕ ਸਰੀਰਕ ਅਭਿਲਾਸ਼ਾ ਦੇ ਗੁਲਾਮ ਆ ਔਰ ਉਹ ਬਹੁਤ ਸਾਰੇ ਪਾਪ ਕਰਦੇ ਆ, ਔਰ ਉਸ ਪਾਪ ਦਾ ਕਰਕੇ ਫਿਰ ਉਹਨਾਂ ਦੇ ਜੀਵਨ ਦੇ ਵਿੱਚ ਕਈ ਤਰ੍ਹਾਂ ਦੀਆਂ ਭਿਆਨਕ ਬਿਮਾਰੀਆਂ ਜਿਹੜੀਆਂ ਆ, ਉਹ ਆ ਜਾਂਦੀਆਂ ਆ। ਪਰ ਇੱਥੇ ਲਿਖਿਆ, ਹੁਣ ਤੂੰ ਚੰਗਾ ਹੋ ਗਿਆ, ਮੁੜ ਕੇ ਪਾਪ ਨਾ ਕਰੀ, ਦੁਬਾਰਾ ਪਾਪ ਨਾ ਕਰੀ। ਜਦੋਂ ਤੁਸੀਂ ਇੱਕ ਵਾਰੀ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਆ ਗਏ, ਗੁਨਾਹਾਂ ਦੀ ਮਾਫੀ ਮੰਗ ਲਈ, ਪਰਮੇਸ਼ਵਰ ਨੇ ਤੁਹਾਨੂੰ ਸ਼ਿਫਾ ਦੇ ਦਿੱਤੀ, ਜੋ ਵੀ ਦੁੱਖ ਰੋਗ ਤੁਸੀਂ ਲੈ ਕੇ ਆਏ ਸੀਗੇ, ਉਹਦੇ ਬਾਅਦ ਵਾਸਤੇ ਵਚਨ ਸਾਨੂੰ ਦੱਸਦਾ ਕਿ ਪ੍ਰਭੂ ਯੀਸੂ ਮਸੀਹ ਜੀ ਨੇ ਕਿਹਾ, ਹੁਣ ਦੁਬਾਰਾ ਉਹੀ ਕੰਮ ਨਾ ਕਰਿਓ ਜਿਹੜੇ ਕੰਮ ਵਿੱਚ ਪਹਿਲਾਂ ਪੈ ਕੇ ਤੁਸੀਂ ਬਿਮਾਰ ਸੀ। ਇਹ ਨਾ ਹੋਵੇ ਕਿ ਹੁਣ ਤੇ ਤੈਨੂੰ ਚੰਗਾ ਕਰ ਦਿੱਤਾ, ਪਰ ਜੇ ਤੂੰ ਦੁਬਾਰਾ ਗਲਤੀ ਕੀਤੀ, ਦੁਬਾਰਾ ਗੁਨਾਹ ਕੀਤਾ, ਫਿਰ ਇਸ ਤੋਂ ਵੀ ਵੱਡੀ ਬਿਪਤਾ ਜਿਹੜੀ ਆ ਉਹ ਆਉਂਦੀ ਆ। ਮੈਂ ਬਹੁਤ ਸਾਰੇ ਇਹੋ ਜਿਹੇ ਲੋਕਾਂ ਨੂੰ ਜਾਣਦੀ ਆ ਜਿਹੜੇ ਪਹਿਲਾਂ ਚਰਚ ਆਉਂਦੇ ਸੀਗੇ ਤੇ ਉਹਨਾਂ ਨੇ ਚਰਚ ਆਣ ਕੇ ਪ੍ਰਾਰਥਨਾ ਕਰਨੀ, ਇੱਕ ਅੱਛਾ ਜੀਵਨ ਜੀਣਾ ਸ਼ੁਰੂ ਕੀਤਾ, ਤੌਬਾ ਕੀਤੀ ਔਰ ਵੱਡੀਆਂ ਵੱਡੀਆਂ ਬਿਮਾਰੀਆਂ ਤੋਂ ਨਜਾਤ ਪਾਈ ਉਹਨਾਂ ਨੇ। ਕੈਂਸਰ ਵਰਗੀਆਂ ਬਿਮਾਰੀਆਂ ਤੋਂ ਨਜਾਤ ਪਾਈ, ਏਡਸ ਵਰਗੀਆਂ ਬਿਮਾਰੀਆਂ ਤੋਂ, ਟੀਬੀ ਵਰਗੀਆਂ ਬਿਮਾਰੀਆਂ ਤੋਂ, ਹੋਰ ਕਈ ਤਰ੍ਹਾਂ ਦੀਆਂ ਘਿਨਾਉਣੀਆਂ ਚੀਜ਼ਾਂ ਤੋਂ ਉਹਨਾਂ ਨੇ ਨਜਾਤ ਪਾਈ। ਪਰ ਫਿਰ ਜਦੋਂ ਕੁਝ ਸਮਾਂ ਹੋ ਗਿਆ ਕਿ ਉਹ ਆਪਣੇ ਜਿਸਮ ਦੇ ਵਿੱਚ ਆਰਾਮ ਦੇ ਵਿੱਚ ਆ, ਆਪਣੇ ਘਰਾਂ ਦੇ ਵਿੱਚ ਆਰਾਮ ਦੇ ਵਿੱਚ ਆ, ਧਨ ਦੌਲਤ ਕਮਾਉਣ ਜੋਗੇ ਹੋ ਗਏ, ਰੋਟੀ ਖਾਣ ਜੋਗੇ ਹੋ ਗਏ, ਤਾਂ ਫਿਰ ਉਹ ਬੈਕਸਲਾਈਡ ਹੋ ਗਏ, ਪਿੱਛੇ ਨੂੰ ਚਲੇ ਗਏ। ਪਰ ਉਹ ਕਿੰਨੀ ਦੇਰ ਤੱਕ ਉਸ ਸੁੱਖ ਆਰਾਮ ਦੇ ਵਿੱਚ ਬਣੇ ਰਹੇ? ਬਹੁਤ ਛੋਟਾ ਪੀਰੀਅਡ, ਬਹੁਤ ਥੋੜਾ ਸਮਾਂ। ਉਹਦੇ ਬਾਅਦ ਦੇ ਵਿੱਚ ਵਾਪਸ ਉਹ ਉਹਨਾਂ ਹੀ ਬਿਮਾਰੀਆਂ ਦੇ ਵਿੱਚ ਪੈ ਗਏ, ਉਹ ਬਿਮਾਰੀਆਂ ਉਹਨਾਂ ਦੇ ਉੱਤੇ ਪੈ ਗਈਆਂ। ਤੇ ਜਿੰਨੇ ਜਿੰਨਾ ਪਹਿਲਾਂ ਬਿਮਾਰ ਸੀ ਜਾਂ ਜਿੰਨੇ ਪਹਿਲਾਂ ਦੁਖੀ ਸੀ, ਜਿੰਨੇ ਸੰਕਟ ਵਿੱਚ ਪਹਿਲਾਂ ਸੀ, ਉਹਦੇ ਨਾਲੋਂ ਸੱਤ ਟਾਈਮ ਉਹ ਜ਼ਿਆਦਾ ਸੀਗੇ। ਸੱਤ ਗੁਣਾ ਵੱਧ ਦੁਖੀ ਹੋ ਕੇ ਉਹ ਚਰਚ ਦੇ ਵਿੱਚ ਆਏ। ਇਸ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ ਕਿ ਜਦੋਂ ਤੁਸੀਂ ਪਰਮੇਸ਼ਵਰ ਦੇ ਕੋਲੋਂ ਇੱਕ ਵਾਰੀ ਪਾਪ ਤੋਂ ਮਾਫੀ ਮੰਗਦੇ ਆ ਜਾਂ ਤੁਸੀਂ ਸ਼ਿਫਾ ਪਾਉਂਦੇ ਆ, ਚੰਗਿਆਈ ਪਾਉਂਦੇ ਆ, ਤਾਂ ਫਿਰ ਅਗਰ ਤੁਸੀਂ ਚਾਹੁੰਦੇ ਕਿ ਉਹ ਚੰਗਿਆਈ ਤੁਹਾਡੇ ਵਿੱਚ ਕਾਇਮ ਰਹੇ, ਤਾਂ ਫਿਰ ਉਹ ਸਾਰੀਆਂ ਚੀਜ਼ਾਂ ਤੁਹਾਡੇ ਵਿੱਚ ਕਾਇਮ ਰਹਿਣੀਆਂ ਚਾਹੀਦੀਆਂ ਜੋ ਪਰਮੇਸ਼ਵਰ ਨੇ ਕਿਹਾ ਹੈ। ਅਗਰ ਤੁਸੀਂ ਚਾਹੁੰਦੇ ਬਰਕਤ ਕਾਇਮ ਰਹੇ, ਸ਼ਿਫਾ ਕਾਇਮ ਰਹੇ, ਨਜ਼ਾਤ ਜਿਹੜੀ ਆ ਉਹ ਕਾਇਮ ਰਹੇ, ਦੁਸ਼ਟ ਆਤਮਾ ਤੋਂ ਜਿਹੜਾ ਛੁਟਕਾਰਾ ਆ ਉਹ ਤੁਹਾਡੇ ਜੀਵਨ ਦੇ ਵਿੱਚ ਕਾਇਮ ਰਹੇ, ਤਾਂ ਫਿਰ ਤੁਹਾਡੇ ਜੀਵਨ ਦੇ ਵਿੱਚ ਉਹ ਮਾਫੀ ਜਿਹੜੀ ਤੁਸੀਂ ਪ੍ਰਭੂ ਯੀਸੂ ਮਸੀਹ ਜੀ ਤੋਂ ਪਾਈ ਆ, ਉਹ ਵੀ ਕਾਇਮ ਰਹਿਣੀ ਚਾਹੀਦੀ ਆ। ਉਹ ਗੁਨਾਹ ਕਰਕੇ ਉਹ ਮਾਫੀ ਜਿਹੜੀ ਆ ਉਹ ਖਰਾਬ ਨਹੀਂ ਕਰਨੀ।
ਹੋਰ ਬਹੁਤ ਸਾਰੀਆਂ ਚੀਜ਼ਾਂ, ਧਾਰਮਿਕਤਾ ਜਿਹੜੀ ਪਰਮੇਸ਼ਵਰ ਤੋਂ ਤੁਸੀਂ ਪ੍ਰਾਪਤ ਕੀਤੀ, ਤੁਹਾਡੀ ਧਾਰਮਿਕਤਾ ਕਾਇਮ ਰਹਿਣੀ ਚਾਹੀਦੀ ਤੁਹਾਡੇ ਅੰਦਰ। ਪਰਮੇਸ਼ਵਰ ਦੇ ਲਈ ਪ੍ਰੇਮ ਤੁਹਾਡੇ ਅੰਦਰ ਕਾਇਮ ਰਹਿਣਾ ਚਾਹੀਦਾ ਹੈ। ਪਰਮੇਸ਼ਵਰ ਦੇ ਵਚਨ ਦੀ ਆਗਿਆਕਾਰੀ ਤੁਹਾਡੇ ਅੰਦਰ ਕਾਇਮ ਰਹਿਣਾ ਚਾਹੀਦੀ ਹੈ। ਪਰ ਜੇ ਤੁਸੀਂ ਇਹਨਾਂ ਚੀਜ਼ਾਂ ਚੋਂ ਬਾਹਰ ਹੋ ਜਾਓਗੇ ਤਾਂ ਫਿਰ ਵਚਨ ਦੇ ਰਾਹੀਂ ਅਸੀਂ ਦੇਖਦੇ ਹਾਂ ਕਿ ਸੱਤ ਟਾਈਮ, ਸੱਤ ਗੁਣਾ ਜ਼ਿਆਦਾ ਦੁੱਖ ਜਿਹੜਾ ਹੈ ਉਹ ਆ ਜਾਂਦਾ, ਕਿਉਂਕਿ ਵਚਨ ਦੇ ਵਿੱਚ ਲਿਖਿਆ ਜਦੋਂ ਇੱਕ ਦੁਸ਼ਟ ਆਤਮਾ ਨਿਕਲ ਜਾਏ ਤੇ ਉਹ ਫਿਰ ਤੁਰਿਆ ਫਿਰਦਾ, ਜਦੋਂ ਗੇੜੀ ਮਾਰਨ ਆਉਂਦਾ ਉਹ ਦੇਖਦਾ ਵੀ ਥਾਂ ਤੇ ਝਾੜਿਆ ਸਵਾਰਿਆ ਹੈ ਪਰ ਇੱਥੇ ਰਹਿੰਦਾ ਕੋਈ ਨਹੀਂ ਹੈ। ਕਹਿੰਦਾ ਉਹ ਸੱਤ ਆਪਣੇ ਨਾਲ ਹੋਰ ਦੁਸ਼ਟ ਆਤਮੇ ਲੈ ਕੇ ਆਉਂਦਾ ਹੈ ਤੇ ਫਿਰ ਜਿਹੜਾ ਪਿਛਲਾ ਹਾਲ ਹੁੰਦਾ ਉਹ ਪਹਿਲੇ ਨਾਲੋਂ ਭੈੜਾ ਹੋ ਜਾਂਦਾ ਹੈ। ਬਹੁਤ ਸਾਰੇ ਲੋਕ ਆ ਜਿਨ੍ਹਾਂ ਨੇ ਦੁਸ਼ਟ ਆਤਮਿਆਂ ਤੋਂ ਨਜਾਤ ਪਾਈ, ਭੂਤਾਂ ਪ੍ਰੇਤਾਂ ਤੋਂ ਨਜਾਤ ਪਾਈ ਹੈ। ਬਹੁਤ ਸਾਰੇ ਲੋਕ ਆ ਇਸ ਚੀਜ਼ ਦਾ ਖੰਡਨ ਕਰਦੇ, ਕਹਿੰਦੇ ਜੀ ਭੂਤ ਪ੍ਰੇਤ ਨਹੀਂ ਹੁੰਦੇ। ਪਰ ਹਰੇਕ ਧਾਰਮਿਕ ਪੁਸਤਕ ਦੇ ਵਿੱਚ ਪੁਸਤਕ ਦੇ ਵਿੱਚ ਬੁੱਕ ਦੇ ਵਿੱਚ, ਰਿਲੀਜੀਅਸ ਬੁੱਕਸ ਦੇ ਵਿੱਚ ਭੂਤਾਂ ਪ੍ਰੇਤਾਂ ਦਾ ਜ਼ਿਕਰ ਆ, ਤੇ ਜਿਨ੍ਹਾਂ ਦੇ ਨਾਲ ਉਹ ਕੰਮ ਕਰਦੇ ਆ ਨਾ, ਉਹਨਾਂ ਨੂੰ ਪੁੱਛੋ ਵੀ ਹੁੰਦੇ ਕਿ ਨਹੀਂ ਹੁੰਦੇ। ਜਿਹੜੇ ਆਜ਼ਾਦ ਹੋਏ ਨਾ, ਉਹ ਦੱਸੋ ਲੋਕਾਂ ਨੂੰ ਕਿ ਹੁੰਦੇ ਕਿ ਨਹੀਂ ਹੁੰਦੇ। ਜਿਨ੍ਹਾਂ ਦੇ ਜੀਵਨ ਦੇ ਵਿੱਚ ਹੁੰਦੇ ਉਹ ਕੀ ਕੁਛ ਕਰਦੇ ਆ, ਆਪਣੇ ਐਕਸਪੀਰੀਅੰਸ ਲੋਕਾਂ ਨਾਲ ਸ਼ੇਅਰ ਕਰੋ ਤਾਂ ਜੋ ਉਹਨਾਂ ਨੂੰ ਸਮਝ ਆਏ। ਪਰ ਜਦੋਂ ਕੁਝ ਲੋਕੀ ਉਹਨਾਂ ਦੁਸ਼ਟ ਆਤਮਿਆਂ ਤੋਂ ਡਿਲੀਵਰ ਹੋ ਜਾਂਦੇ ਆ ਤਾਂ ਫਿਰ ਉਹ ਵਾਪਸ ਉਹਨਾਂ ਹੀ ਬੁਰੀਆਂ ਚੀਜ਼ਾਂ ਦੇ ਵਿੱਚ ਲੱਗ ਜਾਂਦੇ, ਬੁਰੇ ਕੰਮਾਂ ਦੇ ਵਿੱਚ ਲੱਗ ਜਾਂਦੇ, ਠੱਗੀ ਮਾਰਨ, ਵਿਭਚਾਰ ਕਰਨ ਦੇ ਵਿੱਚ, ਹੋਰ ਨੌਨਸੈਂਸ ਚੀਜ਼ਾਂ ਦੇ ਵਿੱਚ। ਤਾਂ ਫਿਰ ਉਹ ਦੁਸ਼ਟ ਆਤਮਾ ਜਦੋਂ ਦੇਖਦਾ ਕਿ ਇਹਨੇ ਇਹ ਇਹਦੇ ਵਿੱਚੋਂ ਦੁਸ਼ਟ ਆਤਮਾ ਤਾਂ ਨਿਕਲ ਗਿਆ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ, ਪਰ ਇਹਨੇ ਪਾਕ ਰੂਹ ਨੂੰ ਆਪਣੇ ਦਿਲ ਵਿੱਚ ਨਹੀਂ ਲਿਆ, ਪਰਮੇਸ਼ਵਰ ਦੇ ਵਚਨ ਨੂੰ ਇਹਨੇ ਆਪਣੇ ਦਿਲ ਵਿੱਚ ਨਹੀਂ ਲਿਆਂਦਾ, ਇਹਨੇ ਪ੍ਰਭੂ ਯਿਸੂ ਮਸੀਹ ਨੂੰ ਆਪਣੇ ਦਿਲ ਵਿੱਚ ਨਹੀਂ ਲਿਆਂਦਾ, ਇਹ ਹੁਣ ਵਾਪਸ ਦੁਨੀਆਦਾਰੀ ਦੇ ਵਿੱਚ ਚਲੇ ਗਿਆ, ਵਾਪਸ ਗਲਤ ਕੰਮ ਕਰ ਰਿਹਾ, ਗੁਨਾਹ ਕਰ ਰਿਹਾ, ਚੋਰੀਆਂ ਠੱਗੀਆਂ ਸਭ ਕੁਝ ਪੁਰਾਣੀਆਂ ਚੀਜ਼ਾਂ ਕਰ ਰਿਹਾ ਜਿਹੜੀਆਂ ਗਲਤ ਆ। ਫਿਰ ਉਹ ਸੱਤ ਹੋਰ ਦੁਸ਼ਟ ਆਤਮੇ ਲੈ ਕੇ ਆਉਂਦਾ, ਕਹਿੰਦਾ ਆਓ ਚੱਲੀਏ, ਉੱਥੇ ਥਾਂ ਵਿਹਲਾ ਆ। ਤੇ ਪਹਿਲਾਂ ਇੱਕ ਸਤਾਉਂਦਾ ਸੀ ਤੇ ਹਾਲ ਇੰਨਾ ਮਾੜਾ ਸੀ, ਤੇ ਫਿਰ ਸੋਚੋ ਜਦੋਂ ਸੱਤ ਸਤਾਉਣਗੇ ਤੇ ਹਾਲ ਕਿੱਦਾਂ ਦਾ ਹੋਊਗਾ। ਇਸੇ ਲਈ ਪ੍ਰਭੂ ਯਿਸੂ ਮਸੀਹ ਜੀ ਨੇ ਕਿਹਾ ਜਦੋਂ ਉਹਨੂੰ ਹੈਕਲ ਦੇ ਵਿੱਚ ਮਿਲੇ ਤੇ ਉਹਨਾਂ ਨੇ ਕਿਹਾ ਹੁਣ ਤੂੰ ਚੰਗਾ ਹੋ ਗਿਆ ਹੈ, ਫੇਰ ਪਾਪ ਨਾ ਕਰੀਂ, ਕਿਤੇ ਇਉਂ ਨਾ ਹੋਵੇ ਜੋ ਐਸ ਨਾਲੋਂ ਵੀ ਕੋਈ ਬੁਰੀ ਬਿਪਤਾ ਤੇਰੇ ਉੱਤੇ ਆ ਪਵੇ। ਚੰਗੇ ਹੋਣ ਦੇ ਬਾਅਦ ਜੇਕਰ ਤੁਸੀਂ ਦੁਬਾਰਾ ਗਲਤੀ ਕਰੋਗੇ ਤਾਂ ਪਹਿਲੀ ਬਿਪਤਾ ਦੇ ਨਾਲੋਂ ਵੱਡੀ ਬਿਪਤਾ ਆਉਣ ਦੇ ਜ਼ਿਆਦੇ ਚਾਂਸ ਹੈ। ਆਪਾਂ ਦੇਖ ਲੈਂਦੇ ਮਰਕੁਸ ਦੀ ਕਿਤਾਬ, ਉਹਦਾ ਦੋ ਨੰਬਰ ਅਧਿਆਇ ਤੇ ਉਹਦੀ ਪੰਜ ਨੰਬਰ ਪੰਕਤੀ ਦੇ ਵਿੱਚ ਵੀ ਆਪਾਂ ਦੇਖਦੇ ਹਾਂ।
ਮਰਕੁਸ ਦੀ ਕਿਤਾਬ, ਉਹਦਾ ਦੋ ਨੰਬਰ ਅਧਿਆਇ, ਉਹਦੀ ਪੰਜ ਨੰਬਰ ਪੰਕਤੀ। ਅਤੇ ਯਿਸੂ ਨੇ ਉਹਨਾਂ ਦੀ ਨਿਹਚਾ ਵੇਖ ਕੇ ਉਸ ਅਧਰੰਗੀ ਨੂੰ ਕਿਹਾ, ਹੇ ਪੁੱਤਰ, ਤੇਰੇ ਤੇਰੇ ਪਾਪ ਮਾਫ ਹੋਏ। ਹਾਲੇਲੂਇਆ। ਇਹ ਇੱਕ ਸਟੋਰੀ ਆ ਜਦੋਂ ਪ੍ਰਭੂ ਯਿਸੂ ਮਸੀਹ ਕਫਰਨਹੂਮ ਵਿੱਚ ਆਏ ਕਾਫੀ ਦਿਨਾਂ ਦੇ ਬਾਅਦ ਦੇ ਵਿੱਚ, ਤੇ ਉੱਥੇ ਬਹੁਤ ਸਾਰੇ ਲੋਕ ਜਿਹੜੇ ਆ ਇਕੱਠੇ ਹੋ ਗਏ ਆਪਣੇ ਰੋਗੀਆਂ ਨੂੰ ਲੈ ਕੇ ਤੇ ਉਹਦੇ ਵਚਨ ਨੂੰ ਸੁਣਨ ਲਈ, ਪ੍ਰਭੂ ਜੀ ਦੇ ਵਚਨ ਨੂੰ ਸੁਣਨ ਦੇ ਲਈ, ਤੇ ਜਗ੍ਹਾ ਜਿਹੜੀ ਆ ਉਹ ਪੂਰੀ ਭਰ ਗਈ ਲੋਕਾਂ ਦੇ ਨਾਲ। ਤੇ ਉੱਥੇ ਇੱਕ ਅਧਰੰਗੀ ਨੂੰ ਲੈ ਕੇ ਆਏ। ਉਹਨਾਂ ਨੇ ਦੇਖਿਆ ਕਿ ਇੰਨਾ ਰਸ਼ ਆ ਕਿ ਅੰਦਰ ਜਾਣਾ ਈਜ਼ੀ ਨਹੀਂ ਹੈਗਾ, ਤੇ ਉਸ ਅਧਰੰਗੀ ਨੂੰ ਲੈ ਕੇ ਜਿਹੜਾ ਆ ਉਹ ਛੱਤ ਦੇ ਉੱਤੇ ਚੜ ਗਏ ਤੇ ਉਹਨਾਂ ਨੇ ਕੀ ਕੀਤਾ, ਛੱਤ ਦੇ ਵਿੱਚ ਮੋਗ ਕਰ ਦਿੱਤਾ, ਛੱਤ ਦੇ ਵਿੱਚ ਰੋਬਾ ਕੱਢ ਲਿਆ, ਇੱਕ ਵੱਡਾ ਹੋਲ ਕਰ ਦਿੱਤਾ ਤੇ ਉਹਨਾਂ ਨੇ ਉਹਦੀ ਜਿਹੜੀ ਮੰਜੀ ਸੀਗੀ ਉਹ ਰੱਸੀਆਂ ਨਾਲ ਬੰਨ੍ਹ ਕੇ ਹੇਠਾਂ ਲਮਕਾ ਦਿੱਤੀ ਕਿ ਕਿਸੇ ਤਰ੍ਹਾਂ ਇਹ ਪ੍ਰਭੂ ਯੀਸੂ ਮਸੀਹ ਦੇ ਕੋਲੇ ਪਹੁੰਚ ਜਾਵੇ। ਤਾਂ ਪ੍ਰਭੂ ਯੀਸੂ ਮਸੀਹ ਜੀ ਨੇ ਉਹਨੂੰ ਉਹਨੂੰ ਜਿਹੜਾ ਅਧਰੰਗੀ ਸੀ, ਜਦੋਂ ਪਿਆ ਦੇਖਿਆ ਔਰ ਉਹਨਾਂ ਦੀ ਨਿਹਚਾ ਦੇਖੀ ਕਿ ਇੰਨੀ ਨਿਹਚਾ ਕਿ ਇਹਨੂੰ ਰੱਸੀਆਂ ਦੇ ਨਾਲ ਲਮਕਾ ਕੇ ਭੇਜ ਦਿੱਤਾ ਕਿ ਕਿਸੇ ਤਰ੍ਹਾਂ ਇਹ ਚੰਗਾ ਹੋ ਜਾਵੇ, ਕਿ ਇਹਨਾਂ ਦਾ ਵਿਸ਼ਵਾਸ ਇੰਨਾ ਆ ਕਿ ਪ੍ਰਭੂ ਯੀਸੂ ਇਹਦੇ ਲਈ ਸ਼ਬਦ ਬੋਲੂਗੇ ਜਾਂ ਇਹਦੇ ਤੇ ਹੱਥ ਰੱਖੂਗੇ ਤੇ ਚੰਗਾ ਹੋ ਜਾਊਗਾ। ਤਾਂ ਉਹਨਾਂ ਦੀ ਨਿਹਚਾ ਦੇਖ ਕੇ ਪ੍ਰਭੂ ਯੀਸੂ ਮਸੀਹ ਨੇ ਉਸ ਅਧਰੰਗੀ ਨੂੰ ਕਿਹਾ, ਹੇ ਪੁੱਤਰ, ਤੇਰੇ ਪਾਪ ਮਾਫ ਹੋਏ। ਇਹਦਾ ਮਤਲਬ ਉਹਦੇ ਉੱਤੇ ਜਿਹੜੀ ਬਿਮਾਰੀ ਸੀ ਉਹ ਪਾਪ ਦਾ ਕਰਕੇ ਸੀ। ਤਾਂ ਹੀ ਪ੍ਰਭੂ ਯੀਸੂ ਮਸੀਹ ਨੇ ਕਿਹਾ ਤੇਰੇ ਜਿਹੜੇ ਪਾਪ ਆ ਉਹ ਮਾਫ ਹੋਏ। ਇਸ ਲਈ ਸਾਨੂੰ ਸਮਝ ਆਉਂਦੀ ਆ ਔਰ ਸਾਨੂੰ ਵਚਨ ਸਿਖਾਉਂਦਾ ਆ ਕਿ ਬਹੁਤ ਸਾਰੀਆਂ ਬਿਮਾਰੀਆਂ, ਬਹੁਤ ਸਾਰੇ ਦੁੱਖ, ਬਹੁਤ ਸਾਰੇ ਕਸ਼ਟ, ਬਹੁਤ ਸਾਰੀਆਂ ਤਕਲੀਫਾਂ, ਬਹੁਤ ਸਾਰੇ ਦੁਸ਼ਟ ਆਤਮੇ, ਬਹੁਤ ਸਾਰੀਆਂ ਸਮੱਸਿਆਵਾਂ, ਗਰੀਬੀ, ਪਰੇਸ਼ਾਨੀਆਂ ਪਾਪ ਦਾ ਕਰਕੇ ਵੀ ਸਾਡੇ ਜੀਵਨ ਦੇ ਵਿੱਚ। ਇਸ ਲਈ ਜਦੋਂ ਵੀ ਤੁਸੀਂ ਬਿਮਾਰ ਦੇ ਬਿਮਾਰੀ ਦੇ ਵਿੱਚ ਆ, ਕਿਸੇ ਦੁੱਖ ਪਰੇਸ਼ਾਨੀ ਦੇ ਵਿੱਚ ਆ, ਬਾਰ-ਬਾਰ ਆ ਰਿਹਾ ਆ, ਤਾਂ ਤੁਸੀਂ ਜ਼ਰੂਰ ਆਪਣੇ ਦਿਨਾਂ ਦੇ ਵਿੱਚ ਝਾਤੀ ਮਾਰੋ, ਆਪਣੇ ਬੀਤ ਚੁੱਕੇ ਸਮੇਂ ਦੇ ਵਿੱਚ ਝਾਤੀ ਮਾਰੋ ਕਿ ਮੇਰੇ ਜੀਵਨ ਦੇ ਵਿੱਚ ਮੈਂ ਕਿੱਥੇ ਗਲਤ ਆ। ਆਪਣੇ ਆਪ ਨੂੰ ਚੈੱਕ ਕਰੋ ਕਿ ਮੈਂ ਕਿੱਥੇ ਗਲਤ ਆ, ਕਿਉਂ ਜਿਹੜੀ ਬਿਮਾਰੀ ਆ ਉਹ ਮੇਰੇ ਜੀਵਨ ਦੇ ਵਿੱਚ ਠਹਿਰੀ ਹੋਈ ਆ, ਕਿਉਂ ਜਿਹੜੀ ਬਿਮਾਰੀ ਹੈ ਮੇਰੇ ਮੈਨੂੰ ਛੱਡ ਨਹੀਂ ਰਹੀ, ਮੇਰਾ ਪਿੱਛਾ ਨਹੀਂ ਛੱਡ ਰਹੀ, ਜਾਂ ਕਿਉਂ ਬਾਰ-ਬਾਰ ਤੁਸੀਂ ਠੀਕ ਹੋ ਜਾਂਦੇ ਫਿਰ ਬਿਮਾਰ ਹੋ ਜਾਂਦੇ, ਠੀਕ ਹੋ ਜਾਂਦੇ ਫਿਰ ਬਿਮਾਰ ਹੋ ਜਾਂਦੇ, ਰਿਪੀਟ ਕਿਉਂ ਹੋ ਰਹੀ ਹੈ ਬਾਰ-ਬਾਰ ਬਿਮਾਰੀ ਕਿਉਂ ਆ ਰਹੀ ਹੈ? ਤਾਂ ਚੈੱਕ ਕਰੋ, ਅਗਰ ਤੁਹਾਨੂੰ ਨਜ਼ਰ ਆਏ ਕਿ ਤੁਹਾਡੇ ਜੀਵਨ ਦੇ ਵਿੱਚ ਕੁਝ ਗਲਤੀ ਹੈ ਜਿਹੜੀ ਨਹੀਂ ਹੋਣੀ ਚਾਹੀਦੀ, ਤੁਹਾਨੂੰ ਪ੍ਰਾਰਥਨਾ 'ਚ ਕਹਿਣ ਦੀ ਜ਼ਰੂਰਤ ਹੈ ਕਿ ਪ੍ਰਭੂ, ਉਹ ਪਾਪ ਜਿਹੜਾ ਹਜੇ ਤੱਕ ਬਖਸ਼ਿਆ ਨਹੀਂ ਗਿਆ, ਉਹ ਪਾਪ ਜਿਹੜਾ ਮੇਰੇ ਜੀਵਨ 'ਚ ਹਜੇ ਬਾਕੀ, ਜਿਹਨੂੰ ਮੈਂ ਬਾਰ-ਬਾਰ ਕਰਦਾ ਤੇ ਬਿਮਾਰੀ ਮੇਰੇ ਉੱਤੇ ਆਉਂਦੀ ਆ, ਮੇਰਾ ਉਹ ਗੁਨਾਹ ਮੈਨੂੰ ਮਾਫ ਕੀਤਾ ਜਾਏ, ਉਹ ਗੁਨਾਹ ਮੇਰੇ ਉੱਤੇ ਪ੍ਰਗਟ ਕੀਤਾ ਜਾਏ, ਤਾਂ ਜੋ ਮੈਂ ਉਸ ਗੁਨਾਹ ਤੋਂ ਅਣਜਾਣ ਨਾ ਰਵਾਂ, ਪਰ ਮੈਂ ਉਸ ਗੁਨਾਹ ਤੋਂ ਛੁਟਕਾਰਾ ਪਾ ਸਕਾਂ।
ਔਰ ਪ੍ਰਭੂ ਦੀ ਕਿਰਪਾ ਦੇ ਨਾਲ ਪਾ ਸਕਣ। ਤੇ ਜਦੋਂ ਤੁਸੀਂ ਇਦਾਂ ਪ੍ਰਾਰਥਨਾ ਕਰੋਗੇ, ਫਿਰ ਤੁਸੀਂ ਉਸ ਗੁਨਾਹ ਤੋਂ ਆਜ਼ਾਦ ਵੀ ਹੋ ਜਾਓਗੇ ਔਰ ਉਸ ਬਿਮਾਰੀ ਤੋਂ ਵੀ ਆਜ਼ਾਦ ਹੋ ਜਾਓਗੇ ਜਿਹੜੀ ਪਾਪ ਦਾ ਕਰਕੇ ਤੁਹਾਡੇ ਜੀਵਨ ਦੇ ਵਿੱਚ ਹੈ। ਹਾਲੇਲੂਇਆ।